ਇਹ ਖਨੌਰੀ ਬਾਰਡਰ ਦੇ ਤੁਹਾਨੂੰ ਦਿਖਾ ਰਹੇ ਹਾਂ ਹਾਲਾਤ, ਜਿਵੇਂ ਇੱਥੇ ਲਿਆ ਕੇ ਪੁਲਿਸ ਨੇ ਸਾਰਾ ਸਮਾਨ ਸੁੱਟ ਦਿੱਤਾ ਘੱਗਰ ਦੇ ਕੰਢੇ। ਤੇ ਬਜ਼ੁਰਗ ਨੇ ਜਿਹੜਾ ਨੇ ਤੇਰਾਂ ਮਹੀਨੇ ਲੰਗਰ ਦੀ ਸੇਵਾ ਕੀਤੀ ਆ, ਰੁਲਦਾ ਸਿੰਘ, ਪਿੰਡ ਬਾਜੇਖਾਨਾ, ਔਰ ਭਾਵੁਕ ਹੋ ਰਹੇ ਨੇ। ਦੇਖੋ, ਮੈਂ ਬੜੇ ਚਿਰ ਦਾ ਦੇਖ ਰਿਹਾ ਵਾਂ, ਅੱਖਾਂ 'ਚੋਂ ਪਾਣੀ ਚੱਲ ਰਿਹਾ ਵਾ। ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ, ਸਰਕਾਰ ਨੇ ਸਾਡੇ ਨਾਲ ਬਹੁਤ ਬੁਰਾ ਹਾਲ ਕਰਿਆ ਜੀ। ਸਾਡਾ ਜਰਨੈਲ ਸੀ ਜਿਹੜਾ, ਉਹ ਅੰਨ ਦਾ ਦਾਣਾ ਵੀ ਨਹੀਂ ਅੰਦਰ ਗਿਆ ਉਹਦੇ। ਨਾ ਤਿਆਗ ਕੇ ਉਹਨੇ ਪਾਣੀ ਵੀ ਤਿਆਗਤਾ ਸਰਕਾਰ ਨੇ, ਪਰ ਕੋਈ ਨਹੀਂ ਸੋਚਿਆ ਸਾਡੇ ਬਾਰੇ। ਸਾਡਾ ਬਹੁਤ ਧੱਕੇਸ਼ਾਹੀ ਹੋਈ ਆ। ਰੇਡੀਏਟਰ ਨਹੀਂ ਛੱਡਿਆ ਟਰੈਕਟਰ ਦਾ, ਹੁੱਕਾਂ ਨਹੀਂ ਛੱਡੀਆਂ, ਕੱਢ ਕੇ ਲੈ ਗਏ ਸਾਰਾ ਸਮਾਨ। ਬੈਟਰੀ ਨਹੀਂ ਛੱਡੀ, ਮੰਜੇ ਸੀ, ਸੋ ਬਿਸਤਰੇ ਸੀ, ਕੋਈ ਸਮਾਨ ਨਹੀਂ ਛੱਡਿਆ ਜੀ ਇਹਨਾਂ ਨੇ। ਇਹ ਤਾਂ ਇੱਕ ਤਰ੍ਹਾਂ ਦੇ ਬੁੱਚੜ ਆ ਜੀ। ਸੰਤਾਲੀ ਵਾਲੀ ਗੱਲ ਸਾਡੇ ਇਹਨਾਂ ਨੇ ਅੱਗੇ ਰੱਖਤੀ ਆ ਹੁਣ।
ਉੱਥੇ ਤੁਹਾਡੇ ਲੰਗਰ 'ਚ ਖੰਡ ਬੜੀ ਪਈ ਸੀ।
ਸਾਡੇ ਕੋਲੇ ਖੰਡ ਪਈ ਸੀ ਉੱਥੇ ਚੌਦਾਂ ਪੰਦਰਾਂ ਗੱਟੇ, ਆਟਾ ਪਿਆ ਸੀ, ਬਹੁਤ ਰਾਸ਼ਨ ਪਿਆ ਸੀ ਸਾਡੇ ਕੋਲੇ ਜੀ।
ਚੌਲ ਪਏ ਸੀ ਹਨਾ? ਦਾਲਾਂ।
ਹਾਂਜੀ, ਚੌਲ ਵੀ ਪਏ, ਦਾਲਾਂ ਵੀ ਪਈਆਂ ਸੁੱਕੀਆਂ ਰਾਤਾਂ।
ਸਭ ਕੁਝ ਲੈ ਕੇ ਲੁੱਟ ਗਏ।
ਹਾਂਜੀ, ਸਭ ਕੁਝ ਲੈ ਗਏ ਜੀ।
ਸੰਤਾਲੀ ਯਾਦ ਕਰਾਤੀ ਹੈ।
ਹਾਂਜੀ, ਸੰਤਾਲੀ ਯਾਦ ਕਰਾ ਲਈ।
ਬਾਜੇਖਾਨੇ ਦੇ ਲਾਗੇ ਇਹਨਾਂ ਦਾ ਪਿੰਡ ਹੈ ਰੁਲਦਾ ਸਿੰਘ। ਤੇਰਾਂ ਮਹੀਨੇ ਲੰਗਰ 'ਚ ਸੇਵਾ ਕਰਦੇ ਰਹੇ, ਪਰ ਅੱਜ ਵੇਖੋ ਕਿਹੜੇ ਹਾਲਾਤਾਂ ਦੇ ਵਿੱਚ ਸਰਕਾਰ ਨੇ ਕਰ ਦਿੱਤਾ ਇਹਨਾਂ ਨੂੰ। ਭਾਣਾ ਰੱਬ ਦਾ। ਇਹੋ ਕਹਾਂਗੇ।
ਹਾਂਜੀ, ਭਾਣਾ ਰੱਬ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜੀ ਫਤਿਹ ਜੀ।
ਆਜੋ ਆਜੋ।
ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ ਜੀ। ਜਿਹੜੀ ਉੱਨੀ ਮਾਰਚ ਨੂੰ ਗੱਲਬਾਤ ਹੋਈ ਸੈਂਟਰ ਦੇ ਨਾਲ, ਔਰ ਜਦੋਂ ਗੱਲਬਾਤ ਕਰਕੇ ਸਾਡੇ ਲੀਡਰ ਸਹਿਬਾਨ ਚੰਡੀਗੜ੍ਹ ਦੇ ਬਾਰਡਰ ਤੇ ਮੋਹਾਲੀ ਵਾਲੇ ਤੇ ਪਹੁੰਚੇ, ਉੱਥੇ ਹੀ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਰਾਤ ਨੂੰ ਪੰਜ ਛੇ ਵਜੇ ਸ਼ੰਭੂ ਔਰ ਖਨੌਰੀ ਤੇ ਵੱਡੀ ਪੁਲਿਸ ਪਾਰਟੀਆਂ ਦੇ ਨਾਲ ਹਮਲਾ ਕੀਤਾ ਗਿਆ ਔਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਜ਼ਿਮੀਂਦਾਰਾਂ ਨੁਕਸਾਨ ਹੋਇਆ, ਖਨੌਰੀ ਬਾਰਡਰ ਤੋਂ ਅਸੀਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਨਾਲ ਗੱਲ ਵੀ ਕਰਾਉਣੇ ਆ। ਪ੍ਰਧਾਨ ਜੀ, ਕੀ ਕੀ ਨੁਕਸਾਨ ਹੋਇਆ ਆਪਣਾ ਸਮਾਨ ਦਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੱਘਰ ਸਿੰਘ ਗਿੱਲ, ਪਿੰਡ ਫਿੱਡੇ, ਬਲਾਕ ਘੱਲ ਖੁਰਦ, ਜ਼ਿਲ੍ਹਾ ਜਨਰਲ ਸਕੱਤਰ ਫਿਰੋਜ਼ਪੁਰ। ਅਸੀਂ ਇੱਥੇ ਤੇਰਾਂ ਮਹੀਨੇ ਤੋਂ ਰਹਿ ਰਹੇ ਹਾਂ। ਆ ਜਿਹੜੀ ਹਰਕਤ ਕੀਤੀ ਆ ਦੁਬਾਰਾ, ਮਤਲਬ ਸੰਤਾਲੀ ਵਿਖਾਤਾ ਸਾਨੂੰ। ਜਿੰਨੀ ਲੁੱਟ ਖਸੁੱਟ ਉਸ ਟਾਈਮ ਤੇ ਹੋਈ ਸੀ, ਮੇਰਾ ਖਿਆਲ ਹੈ ਵੀ ਉਸ ਤੋਂ ਵੀ ਜ਼ਿਆਦਾ ਇਹ ਹੁਣ ਹੋਈ ਹੈ ਵੀਹ ਫਰਵਰੀ ਨੂੰ ਤੇ ਉੱਨੀ ਫਰਵਰੀ ਦੀ ਰਾਤ ਨੂੰ। ਸਾਡੀ ਇੱਕ ਟਰਾਲੀ ਪਿੰਡ ਫਿੱਡੇ ਦੀ ਲਾਪਤਾ ਹੈ, ਪਿੰਡ ਗਿੱਲ ਦੇ Washing machine, fridge, cooler ਤੇ ਜਿਹੜਾ ਏਸੀ ਉਹ ਸਭ ਗਾਇਬ ਹੈ।
fridge,
ਸਾਰੀਆਂ ਟਰਾਲੀਆਂ
ਜਿੰਨੇ ਮਤਲਬ ਮੰਜੇ ਜਾਂ ਹੋਰ ਬਿਸਤਰੇ ਜਾਂ ਕੋਈ ਸਾਡਾ ਕੱਖ ਨਹੀਂ ਛੱਡਿਆ, ਨਾ ਟਰੈਕਟਰ ਦੀਆਂ ਬੈਟਰੀਆਂ ਛੱਡੀਆਂ, ਨਾ ਹੁੱਕਾਂ ਛੱਡੀਆਂ। ਤੇਲ ਵੀ ਸਾਡਾ ਉਨਾਹਠ ਗਿਆਰਾਂ ਟਰੈਕਟਰ ਸੀ, ਉਹਦੇ ਵਿੱਚੋਂ ਸੱਤਰ ਲੀਟਰ ਤੇਲ ਗਾਇਬ ਹੋ ਗਿਆ। ਪੱਚੀ ਬਾਈ ਦੇ ਵਿੱਚੋਂ ਵੀ ਪੱਚੀ ਤੀਹ ਲੀਟਰ ਜਿਹੜਾ ਤੇਲ ਸੀ ਉਹ ਗਾਇਬ ਹੋ ਗਿਆ। ਕਿਸੇ ਦੀ ਕੋਈ ਬੈਟਰੀ ਨਹੀਂ ਛੱਡੀ, ਕੋਈ ਕੁਛ ਨਹੀਂ ਛੱਡਿਆ, ਨਾ ਅਗਲੀ ਹੁੱਕ ਛੱਡੀ ਆ, ਨਾ ਮਗਰਲੀ ਹੁੱਕ ਛੱਡੀ ਆ। ਸੋ ਅਸੀਂ ਸਰਕਾਰ ਮੂਹਰੇ ਬੇਨਤੀ ਕਰਦੇ ਆ ਵੀ ਜਿੰਨਾ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਸਰਕਾਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਫਤਿਹਗੜ੍ਹ ਸਾਹਿਬ।
ਪਿੰਡ ਕਲੇਰ ਤੇ ਮਿਸਰੀ ਵਾਲੇ ਤੋਂ ਸਾਂਝਾ ਇੱਥੇ ਮੋਰਚੇ ਦੇ ਵਿੱਚ ਹਿੱਸਾ ਲੈ ਰਹੇ ਸੀ ਤੇ ਇਹਨਾਂ ਨੇ ਸਾਡੇ ਨਾਲ ਐਡਾ ਧੱਕਾ ਕੀਤਾ ਮਾਨ ਸਰਕਾਰ ਨੇ।
ਉਹ ਮਗਰ ਚੜ ਗਿਆ, ਉਹ ਖਤਰਾ ਨਹੀਂ।
ਮਤਲਬ ਸਾਡੇ ਨਾ ਕੋਈ ਸਿਲੰਡਰ ਛੱਡਿਆ, ਨਾ ਕੋਈ ਮੰਜਾ ਛੱਡਿਆ।
ਪਰ ਉਹ ਆਪਣਾ
ਸਾਨੂੰ ਕੱਲੀਆਂ ਟਰਾਲੀ ਤੇ ਟਰੈਕਟਰ ਮਿਲੇ। ਟਰੈ- ਟਰੈਕਟਰਾਂ ਦੀਆਂ ਇਹਨਾਂ ਨੇ ਬੈਟਰੀਆਂ ਲਾਹ, ਹੁੱਕਾਂ ਲਾਹ, ਕੁਛ ਨਹੀਂ ਸਾਡਾ ਛੱਡਿਆ। ਇੱਥੇ ਖਿਲਾਰਿਆ ਪਿਆ ਸਮਾਨ, ਤੁਸੀਂ ਆ ਕੇ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਫਤਿਹਗੜ੍ਹ ਸਾਹਿਬ ਤੋਂ ਗੁਰਿੰਦਰ ਮਾਵੀ। ਤੁਸੀਂ ਇਹ ਦੇਖ ਹੀ ਰਹੇ ਹੋ, ਇੰਨੀ ਮਾੜੀ ਹਰਕਤ ਜਿਹੜੀ ਇਹੋ ਜਿਹੀ ਬੁੱਚੜ ਸਰਕਾਰ ਕਰ ਸਕਦੀ ਹੈ, ਤੁਸੀਂ ਤਾਂ ਕੀ ਆਸ ਭਾਲਦੇ ਹੋ? ਅਸੀਂ ਹੁਣ ਟਰਾਲੀ ਕੋਲ ਖੜੇ ਆ, ਨਾ ਸਾਡਾ ਕੋਈ ਸਿਲੰਡਰ, ਨਾ ਕੋਈ ਏਸੀ, ਨਾ ਕੋਈ ਸਾਡਾ ਪੱਖਾ, ਟਰੈਕਟਰ ਵੀ ਸਾਬਤ ਨਹੀਂ ਹੈਗੇ, ਜਿਨ੍ਹਾਂ 'ਚ ਤੇਲ ਦਾ ਮਤਲਬ ਛੱਡ ਬੈਟਰੀਆਂ ਵੀ ਧਾਰਨੀਆਂ। ਹੋਰ ਹੁਣ ਅਸੀਂ ਇੰਨੇ ਇਹ ਮੰਦਭਾਗੀ ਉਹਦੇ ਹਾਲਤ ਬਣਾਤੇ ਇਹਨਾਂ ਨੇ, ਜਿਹੜਾ ਤੁਹਾਨੂੰ ਸਵੇਰੇ ਉੱਠਦਿਆਂ ਨੂੰ ਤੁਹਾਡੇ ਮੂੰਹ 'ਚ ਅੰਨ ਪਾਉਂਦਾ।
ਹੌਲੀ ਹੌਲੀ ਚੱਲ ਪੜ, ਤੂੰ ਹੌਲੀ ਹੌਲੀ ਚੱਲ।
ਇਹ ਸਰਕਾਰ ਉਹਦੇ ਇਹੋ ਜਿਹੀ ਬੁੱਚੜ ਕਰਦੀ ਹੈ। ਤੁਸੀਂ ਇਹੋ ਜਿਹੀ ਸਰਕਾਰ ਤੇ ਕੀ ਚਾਹੁੰਦੇ ਹੋ ਹੈ? ਇਹੋ ਜਿਹੀ ਬੁੱਚੜ ਸਰਕਾਰ ਨੂੰ ਪ੍ਰਮਾਤਮਾ ਕਦੇ ਨਾ ਇਹੋ ਜਿਹਾ ਇਹੋ ਜਿਹਾ ਮੂੰਹ ਦਿਖਾਵੇ। ਅਸੀਂ ਚਾਹੁੰਦੇ ਹਾਂ ਸਾਡੀ ਜਿੰਨਾ ਵੀ ਨੁਕਸਾਨ ਹੋਇਆ ਸਰਕਾਰ ਛੇਤੀ ਛੇਤੀ ਭਰਪਾਈ ਕਰੇ। ਸਾਡਾ ਬਹੁਤ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਫਰੀਦਕੋਟ ਜ਼ਿਲ੍ਹੇ ਤੋਂ ਆਏ ਜੀ। ਟਾਇਰ ਦੀ ਕੋਈ ਬੈਟਰੀ ਨਹੀਂ ਛੱਡੀ, ਕੋਈ ਡੀਜ਼ਲ ਨਹੀਂ ਛੱਡਿਆ, ਕੋਈ ਸਾਡਾ ਮੰਜਾ ਬਿਸਤਰਾ ਨਹੀਂ ਛੱਡਿਆ ਜੀ। ਹੁੱਕਾਂ ਵੀ ਲਾਹੀਆਂ ਜੀ ਇਹਨਾਂ ਨੇ, ਫੱਟੀ ਕੁਛ ਨਹੀਂ ਛੱਡਿਆ ਜੀ। ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡਾ ਨੁਕਸਾਨ ਹੋਇਆ ਸਾਡੀ ਭਰਪਾਈ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ ਉਹਨਾਂ ਆਖਿਆ ਵੀ ਸੰਤਾਲੀ ਯਾਦ ਆ ਗਈ, ਵੇਖੀ ਤੇ ਨਹੀਂ ਸੀ, ਪਰ ਉਹ ਉਤਰਾ ਹੀ ਉਜਾੜੇ ਪੈ ਗਏ, ਕਿਉਂਕਿ ਤੇਰਾਂ ਮਹੀਨਿਆਂ ਤੋਂ ਘਰ ਬਣਾਏ ਸੀ, ਹਰ ਇੱਕ ਸਹੂਲਤ ਉੱਥੇ ਸੀ, ਪਰ ਜਿਵੇਂ ਸੰਤਾਲੀ ਚ ਉਜਾੜੇ ਪਏ ਨਾ ਖਨੌਰੀ ਔਰ ਸ਼ੰਭੂ ਬਾਰਡਰ ਤੇ, ਇਸ ਤਰ੍ਹਾਂ ਹੀ ਪੈ ਗਏ ਨੇ। ਬਹੁਤ ਬੁਰੇ ਹਾਲਾਤ ਨੇ, ਟਰਾਲੀਆਂ ਗੁੰਮ ਨੇ, ਸਮਾਨ ਜਿਹੜਾ ਕੀਮਤੀ ਸੀ ਸਾਰਾ ਹੀ ਗਾਇਬ ਹੋ ਚੁੱਕਾ ਵਾ। ਖਨੌਰੀ ਤੋਂ ਹਰਜੀਤ ਸਿੰਘ ਦੇ ਨਾਲ ਕਿਸਾਨ ਸਾਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।